ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਡੀਸੀ ਅੰਮ੍ਰਿਤਸਰ ਨੂੰ ਭਗਵੰਤ ਮਾਨ ਦੀ ਸਰਕਾਰ ਨੂੰ ਕੋ ਐਮਐਲਏ ਦੇ ਦਬਾਅ ਤੇ ਬੀਡੀਪੀਓ ਸਾਰਿਆਂ ਭਤੀ ਜਵਾਬਦੇਹੀ ਆ ਸਰਪੰਚ ਵੀ ਸਾਡੇ ਆ ਉਹਨਾਂ ਦੇ ਦਬਾਅ ਹੇਠ ਅਸਲ ਕੰਮ ਨਾ ਰੁਕੇ ਜਾਣ ਜਿੰਨਾ ਕਰਕੇ ਫਿਰ ਸਾਨੂੰ ਇਹਨਾਂ ਜ਼ੋਰ ਲਾਉਣਾ ਪਵੇ ਇੱਕ ਬੇਨਤੀ ਆ ਵਾ ਦੂਸਰੀ ਬੇਨਤੀ ਆ ਵੀ ਇਹ ਦੋ ਬਾਤ ਅੰਮ੍ਰਿਤਸਰ ਅਸੀਂ ਜਾਣਾ ਜਿੰਨੀਆਂ ਵੀ ਜੋਨਾਂ ਆਈਆਂ ਮੈਂ ਉਹਨਾਂ ਆਗੂਆਂ ਨਾਲ ਗੱਲ ਕਰ ਲਈ ਆ ਕਿ ਭਾਵੇਂ ਜਿਨ੍ਹਾਂ ਨੇ ਤਿਆਰੀ ਕੀਤੀ ਆ ਕਈ ਤਿਆਰੀ ਤੋਂ ਰਹਿ ਵੀ ਗਏ ਹੋਣ ਕਿ ਸਨਾਹ ਜਲਾ ਲਓ ਜੇ ਖਾਦ ਦਾ ਮਸਲਾ ਥਰੂਆਊਟ ਅੰਮ੍ਰਿਤਸਰ ਜ਼ਿਲ੍ਹੇ ਦਾ ਸਾਰੀਆਂ ਸਹਿਕਾਰੀ ਸੁਸਾਇਟੀਆਂ ਜਦੋਂ ਖਾਦ ਦੇ ਰਹੀਆਂ ਵੇ ਤੇ ਨਾਲ ਦੀ ਨਾਲ ਉਹ ਸਲਫਰ ਸਲਫਰ ਦੇ ਨਾਲ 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 ਜੇ ਮੈਂ ਕੋਈ ਦਵਾਈ ਦੇਤੀ ਜਿਸ ਪੋਟਾਸ਼ੀਅਮ ਕੋਈ ਪੋਟਾਸ਼ੀਅਮ ਪਦਾਰਥ ਦਿੱਤਾ ਉਹ ਵੀ ਦੇ ਰਹੀਆਂ ਨੇ ਨੈਨੋ ਜੂਰੀਆ ਵੀ ਨਾਲ ਦੇ ਹੀ ਜਾਂਦੇ ਆ ਤੇ ਕਿਸਾਨ ਆਂਦੇ ਵੀ ਅਸੀਂ ਤਾਂ ਖੱਲਾ ਖਾਦ ਲੈਣੀ ਅਸੀਂ ਇੰਨੀਆਂ ਚੀਜ਼ਾਂ ਕਿਉਂ ਲਈਏ ਇੱਕ ਬੰਨੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਵੀ ਅਸੀਂ ਕੋਈ ਚੀਜ਼ ਕਿਸਾਨ ਨੂੰ ਨਾਲ ਨਹੀਂ ਲੈਣੀ ਦੂਜੇ ਬੰਨੇ ਜਿਹੜੇ ਪ੍ਰਾਈਵੇਟ ਵਿਕਰੇਤਾ ਨੇ ਫਾਰਮਰ ਵਿਕਰੇਤਾ ਵੀ ਕਿਸਾਨਾਂ ਨੂੰ ਜਿਹੜੇ ਦੁੱਧੇ ਉਤਪਾਦਿਆ ਜਾਂ ਬਲੈਕ ਖਾਦ ਵੇਚਣ ਲਈ ਇੱਥੇ ਡੀਏਪੀ ਵੀ ਤੇ ਜੂਰੀਆ ਵੇਚਣ ਲਈ ਮਜਬੂਰ ਕਰਦੇ ਲੈਣ ਵਾਸਤੇ ਔਰ ਉਹਨਾਂ ਦਾ ਕਹਿਣਾ ਵੀ ਮਗਰੋਂ ਥੋਕਦਿਆਂ ਕੰਪਨੀਆਂ ਸਾਨੂੰ ਇਹ ਚੀਜ਼ਾਂ ਨਾਲ ਜੋੜ ਕੇ ਦਿੰਦੀਆਂ ਤੇ ਫੇਰ ਸਰਕਾਰ ਕਿੱਥੇ ਆ ਫੇਰ ਸਾਡਾ ਜਿਹੜਾ ਖੇਤੀਬਾੜੀ ਵਿਭਾਗ ਪੰਜਾਬ ਦਾ ਉਹ ਕਿੱਥੇ ਆ ਇਸ ਕਰਕੇ ਅਸੀਂ ਰਾਤੀ ਚਿੱਠੀ ਲਿਖ ਕੇ ਡੀਸੀ ਨੂੰ ਖੇਤੀਬਾੜੀ ਵਿਭਾਗ ਦੇ ਸਕੱਤਰ ਨੂੰ ਚੰਡੀਗੜ੍ਹ ਨੂੰ ਸਾਰੀਆਂ ਜਨ ਇੰਟੈਲੀਜੈਂਸੀਆਂ ਨੂੰ ਕਰ ਦਿੱਤੀ ਉਹਨਾਂ ਨੇ ਫੋਨ ਵੀ ਆ ਰਹੇ ਆ ਤੇ ਕਿਹਾ ਵੀ ਅੱਜ ਧਰਨਾ ਲਾਵਾਂਗੇ ਦੋ ਟਾਈ ਬੱਲੇ ਆ ਕੇ ਤੇ ਇਹ ਖਾਦ ਵਾਲਾ ਮਸਲਾ ਇਹ ਕਿਉਂ ਅੱਜ ਫੈਸਲਾ ਕੀਤਾ ਕਿ ਸ਼ਾਇਦ बार-बार ਜਾਣ ਵਾਲੀ ਗੱਲ ਸ਼ਾਇਦ ਵਾਰਾਂ ਨਹੀਂ ਖੰਦੀ ਤਾਂ ਅੱਜ ਆਏ ਆ ਨਾਲ ਇਹ ਵੀ ਕੰਮ ਨਿਬੇੜ ਕੇ ਚੱਲੀਏ ਤੇ ਭਰਾਓ ਇਹਦੇ ਲਈ ਤਿਆਰੀ ਆ ਸਾਰਿਆਂ ਨੂੰ ਬੇਨਤੀ ਆ ਵੀ ਇਸੇ ਤਰੀਕੇ ਨਾਲ ਅੰਮ੍ਰਿਤਸਰ ਨੂੰ ਚਾਲੇ ਪਾਉਣਿਆਂ ਪਹਿਲਾਂ ਦੱਸੋ ਭਈ ਇਹਦੀ ਤਿਆਰੀ ਆ ਪਾਈ ਉੱਤੇ ਨਵੇੜਾਂ ਦੇ ਉਹਨਾਂ ਦੇ ਫੋਨ ਵਗੈ ਆ ਰਹੇ ਦੂਸਰਾ ਜਿਹੜਾ ਇਹ ਅੱਜ ਦਾ ਕਾਠ ਆ ਜੜੀਆਂ ਇਦੀਆਂ ਮੁੱਖ ਮੰਗਾ ਨੇ ਇਹ ਕਿਉਂ ਸਾਧ ਰਹੇ ਆ ਕਈ ਚੀਜ਼ਾਂ ਸਾਨੂੰ ਪਹਿਲਾਂ ਸਮਝ ਨਹੀਂ ਸੀ ਆ ਰਹੀਆਂ ਹੁਣ ਦਿਖ ਪਈਆਂ ਚਿੱਟੀਆਂ ਨੰਗੀਆਂ ਹੋ ਗਈਆਂ ਇੱਕੇ ਤਾਂ ਅਸੀਂ ਦਾਵਾ ਠੋਕ ਕੇ ਕਹਿੰਨੇ ਆ ਚਾਹੇ ਸਾਨੂੰ ਸਾਡੇ ਦਰਸ਼ਕ ਪੇਜ ਤੇ ਲਾਈਵ ਦੇਖ ਰਹੇ ਆ ਚਾਹੇ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਜਿੰਨੂੰ ਚਾਹੀਦਾ ਸਾਡੇ ਜਿਹੜੀ ਅਸੀਂ ਦੇ ਰਹੇ ਆ ਜਾਣਕਾਰੀ ਵੀ ਭਾਈ ਇਹ ਗਲਤ ਹੋ ਸਕਦੀ ਆ ਸਾਥੋਂ ਐਫੀ ਡਰਪ ਦਿਖਾ ਲਓ ਅਸੀਂ ਲਿਖਣ ਨੂੰ ਤਿਆਰ ਹੈਗੇ ਆ ਸਾਡੀ ਜਾਣਕਾਰੀ ਗਲਤ ਨਹੀਂ ਹੋ ਸਕਦੀ ਇਸ ਕਰਕੇ ਇੱਕ ਤਾਂ ਪੇਜ ਵਾਲੇ ਪਰਾਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲੋਕਾਂ ਤੱਕ ਚੱਲ ਜਾਵੇ ਸਾਡੀ ਗੱਲਬਾਤ ਇਹ ਜਦੋਂ ਸ਼ੇਅਰ ਕਰੋਗੇ ਅਸੀਂ ਕੋਈ ਨਿੱਜੀ ਤੌਰ ਤੇ ਮਸ਼ਹੂਰ ਨਹੀਂ ਹੋਣਾ ਮਸ਼ਹੂਰ ਹੋ ਕੇ ਸਾਨੂੰ ਬੇਨਫਿਟ ਵੀ ਕੀੜਾ ਅਸੀਂ ਕੋ ਲਕਸ਼ਿਆਂ ਤੇ ਨਹੀਂ ਖੜਨਾ ਕੋ ਐਕਟਰ ਨਹੀਂ ਬੰਨਣਾ ਕੋ ਗਾਇਕ ਨਹੀਂ ਬੰਨਣਾ ਲੋਕਾਂ ਦੇ ਲੀਡਰ ਰਹਿਣਾ ਜਿੰਨਾ ਤੁਸੀਂ ਸ਼ੇਅਰ ਕਰੋਗੇ ਉਹਨਾਂ ਆਮ ਜਨਤਾ ਤੱਕ ਸਾਡੀ ਗੱਲ ਚਲੀ ਜਾਊਗੀ ਹੁਣ ਮੈਂ ਦੱਸਣਾ ਚਾਹੂੰਗਾ ਅਜੇ ਤੱਕ ਤੁਹਾਨੂੰ ਕਿਸੇ ਟੀਵੀ ਚੈਨਲ ਤੇ ਖਬਰ ਦੇਖਣ ਨੂੰ ਨਹੀਂ ਮਿਲੀ ਹਣੀ ਪੰਜਾਬੀਆਂ ਨੂੰ ਵੀ ਭਾਰਤ ਤੇ ਅਮਰੀਕਾ ਦੇ ਵਿੱਚ ਸਮਝੌਤਾ ਹੋਣਾ ਕਈ ਵਾਰੀ ਇੱਕ ਗੱਲ ਸਮਝ ਨਹੀਂ ਆਉਂਦੀ ਪਰ ਮੈਂ 2 ਮਿੰਟ ਚ ਆਪਣੀਆਂ ਮਾਵਾਂ ਭੈਣਾਂ ਨੂੰ ਸਮਝਾ ਦੇਣੀ ਆ ਅਮਰੀਕਾ ਨਾਲ ਸਮਝੌਤਾ ਕੀ ਆ ਸੌਖਾ ਜਿਹਾ ਸਾਡੇ ਮੁਲਕ ਦੇ ਵਿੱਚ ਬਾਹਰੋਂ ਕੋਈ ਵੀ ਮੁਲਕਾ ਫਸਲ ਜਾਂ ਹੋਰ ਕੋਈ ਵੀ ਚੀਜ਼ ਲਿਆ ਕੇ ਵੇਚ ਸਕਦਾ ਬਾਹਰੋਂ ਸਾਡੀ ਸਰਕਾਰ ਕੀ ਕਰਦੀ ਆ ਬਾਰੋ ਕੋਈ ਚੀਜ਼ ਆਉਣ ਨਹੀਂ ਦਿੰਦੀ ਆਉਣ ਤੋਂ ਨਹੀਂ ਰੋਕ ਸਕਦੀ ਉਹ ਆਉਣ ਵਾਲੀ ਚੀਜ਼ ਦੇ ਉੱਤੇ ਟੈਕਸ ਲਾ ਦਿੰਦੀ ਹੈ ਤੇ ਟੈਕਸ ਜਦੋਂ ਵੱਧ ਲੱਗਾ ਹੁੰਦਾ ਸਾਡੀ ਮੰਡੀ ਵਿੱਚ ਲਿਆ ਕੇ ਕੋਈ ਵੀ ਬਾਹਰਲੀ ਚੀਜ਼ ਇਸ ਕਰਕੇ ਨਹੀਂ ਵੇਚਦਾ ਕਿਉਂ ਮਹਿੰਗੀ ਬੜੀ ਪੈਂਦੀ ਆ ਤੇ ਹਿੰਦੁਸਤਾਨ ਵਾਲਾ ਕੋਈ ਬੰਦਾ ਖਰੀਦਣ ਨੂੰ ਤਿਆਰ ਨਹੀਂ ਹੁੰਦਾ ਤਾਂ ਕਿਉਂ ਲੈ ਕੇ ਵੇਚਣਗੇ ਹੁਣ ਜਿਹੜਾ ਸਮਝੌਤਾ ਆ ਭਾਰਤ ਅਮਰੀਕਾ ਨਾਲ ਹੁਣ ਅਮਰੀਕਾ ਦੇ ਰਾਸ਼ਟਰਪਤੀ ਨੇ ਬਾਹ ਮਰੋੜੀ ਮੋਦੀ ਸਾਹਿਬ ਨੂੰ ਕਰਕੇ ਗਿਆ ਉਹਨੇ ਮਨਾਲਿਆ ਮੋਦੀ ਸਰਕਾਰ ਨੂੰ ਵੀ ਅਸੀਂ ਜੜੀ ਚੀਜ਼ ਹਿੰਦੁਸਤਾਨ ਦੇ ਵਿੱਚ ਲਿਆ ਕੇ ਵੇਚਾਂਗੇ ਤੁਸੀਂ ਉੱਤੇ ਕੋਈ ਟੈਕਸ ਨਹੀਂ ਲਾਉਣਾ ਹੈਗਾ ਹੋਰ ਤੁਸੀਂ ਅਗੋਂ ਵੀ ਇਹਦਾ ਕੀ ਫਰਕ ਪਿਆ ਉਹਦਾ ਫਰਕ ਇਹ ਆ ਵੀ ਜਿਹੜੀਆਂ ਅਮਰੀਕਾ ਦੇ ਵਿੱਚ ਪੈਦਾਵਾਰ ਹੁੰਦੀ ਆ ਉੱਥੋਂ ਦੇ ਕਿਸਾਨ 2 ਤੋਂ 2000 5 ਤੋਂ 5000 ਵੱਡੇ ਫਾਰਮਾਂ ਦੇ ਮਾਲਕੇ ਉੱਥੋਂ ਦੀ ਕਿਸਾਨੀ 2% ਹੀ ਖੇਤੀ ਕਰਦੀ ਹੈ। ਉੱਥੇ ਡੇਰੀ ਫਾਰਮ 1 ਤੋਂ 1000 5 ਤੋਂ 5000 ਕਾਮਾਂ ਦੇ 10 ਤੋਂ 10000 ਕਾਮਾਂ ਦੇ। ਉਹਨਾਂ ਦੀ ਪੈਦਾਵਾਰ ਬਹੁਤ ਹੈ। ਅਮਰੀਕਾ ਸਰਕਾਰ 60000 ਡਾਲਰ ਸਬਸਿਡੀ ਦਿੰਦੀ ਹੈ ਉਹਨਾਂ ਨੂੰ ਕਿਸਾਨਾਂ ਨੂੰ। ਉਹਨਾਂ ਦੀ ਪੈਦਾਵਾਰ ਸਾਡੇ ਮੁਕਾਬਲੇ ਬਹੁਤ ਘੱਟ ਲਾਗਤ ਕੀਮਤ ਤੇ ਪੈਂਦੀ ਹੈ। ਮਸਲਾਂ ਨੂੰ ਸੋਚੋ 3-4 ਮੈਂ ਫਸਲਾ ਦੇਦਾ ਜਿਹੜੇ ਉਹ ਕਪਾਹ ਤੇ ਕਹਿੰਦੇ ਕਪਾਹ ਦੀ ਮਜ਼ਦੂਰੀ ਦੇਤੀ ਸਾਡੇ ਕਪਾਹ ਦੇ ਉੱਤੇ ਐਮਐਸਪੀ ਜਿਹੜੀ ਆ 1 ਕੁਇੰਟਲ ਕਪਾਹ ਜਿਹੜੀ ਆ ਉਸ 700 ਰੁਪਏ ਤੱਕ ਕੀਤੀ ਮੰਨ ਲਓ ਅਮਰੀਕਾ ਦੀ ਕਪਾਹ ਸਾਡੀ ਮੰਡੀ 'ਚ 5000 ਨੂੰ ਵਿਕੇ ਤੁਸੀਂ ਆਪਣੀ ਕਪਾਹ ਲਓਗੇ ਕਿ ਅਮਰੀਕਾ ਵਾਲੀ ਲਓਗੇ ਅਮਰੀਕਾ ਵਾਲੀ ਲਓਗੇ ਨਾ ਵੀ ਸਸਤੀ ਆ ਇਸੇ ਤਰੀਕੇ ਨਾਲ ਸੋਇਆ ਬੀਣਿਆ ਸੋਇਆਬੀਨ ਬਾਹਰੋਂ ਆ ਰਹੀ ਆ ਮੱਕਾ ਬਾਹਰੋਂ ਆ ਰਿਹਾ ਜਾਣੀ ਜੀ ਸਾਡੀ ਮੱਕੀ ਨਾਲੋਂ ਸਸਤਾ ਮੱਕਾ ਆ ਕੇ ਜੇ ਤੁਹਾਡੀ ਮੰਡੀ ਵਿੱਚ ਸਸਤਾ ਵਿਕੂਗਾ ਤਾਂ ਤੁਸੀਂ ਕਿਹੜਾ ਖਰੀਦੋਗੇ ਅਮਰੀਕਾ ਵਾਲਾ ਜੇ ਮੰਨ ਲਓ ਉੱਥੋਂ ਦੁੱਧ ਦੇ ਪ੍ਰੋਡਕਟ ਆ ਗਏ ਕਿਉਂ ਆ ਜੇ ਮੰਨ ਲਓ ਅਮਰੀਕਾ ਦਾ ਦਹੀਂ ਆ ਜੇ ਪਨੀਰ ਆ ਜੇ ਸਾਡਾ ਪਨੀਰ ਤੇ ਮੇਰੇ ਖਿਆਲ ਬਹੁਤ ਮਹਿੰਗਾ ਜੇ ਉਹ ਪਨੀਰ 100 ਰੁਪਏ ਵੇਚਣ ਤੇ ਤੁਸੀਂ ਅਮਰੀਕਾ ਵਾਲਾ ਪ੍ਰੀਖ ਖੁਸ਼ੀ ਨਾ ਖਰੀਦਣਾ ਅਮਰੀਕਾ ਲਈ ਹੁਣ ਉਹਦਾ ਹੋਊਗਾ ਕੀ ਜਿਹੜੇ ਸਾਡੇ ਆਪਣੇ ਕਿਸਾਨ ਆ ਉਹਨਾਂ ਦੀਆਂ ਫਸਲਾਂ ਮੰਡੀਆਂ ਵਿੱਚ ਰੁਲ ਅਸਲ ਹਰਵਾ ਇਹ ਸਮਝਾਉਤਾ ਗਿਆ ਜੇ ਹੁਣ ਹੋ ਇਹਦੇ ਤੇ ਕੋਈ ਸਰਕਾਰ ਬੋਲਣ ਨੂੰ ਤਿਆਰ ਨਹੀਂ ਹੈਗੀ ਤੁਝ ਜਾ ਕੇ ਫੈਕਟੇ ਦਾ ਦੇਖੋ ਖਾਸ ਕਰਕੇ ਫਰਕ ਇਹਨੂੰ ਕਹਿੰਦੇ ਜੀਐਮਬੀਜ ਜੈਨੇਟਿਕ ਮੋਡੀਫਾਈਡ ਉਹ ਜਿਹੜੇ ਨੇ ਉਹ ਦੇ بی ਜਾ ਰਹੇ ਸਾਡੇ ਵਾਤਾਵਰਣ ਵਾਸਤੇ ਤੇ ਤੁਹਾਡੀ ਸਿਹਤ ਵਾਸਤੇ ਠੀਕ ਨਹੀਂ ਹੈਗੇ ਉਹ ਪੈਦਾਵਾਰ ਬਹੁਤ ਜਦੋਂ ਤੁਸੀਂ ਲੰਮੇ ਦਾਤੋਂ ਖਾਓਗੇ ਤੁਹਾਨੂੰ ਅਨੇਕਾ ਕਿਸਮ ਦੀਆਂ ਬਿਮਾਰੀਆਂ ਲੱਗ ਸਕਦੀਆਂ ਤੁਹਾਡਾ ਨੱਕ ਕਾਂਹ ਨੱਖ ਵੱਡਾ ਨਿਕਾ ਹੋ ਸਕਦਾ ਇਹ ਇਹ ਮਗਿਆਨੀ ਦੱਸਦੇ ਔਰ ਮੋਦੀ ਸਾਹਿਬ ਬਾਰੇ ਮੀਡੀਆ ਕੀ ਬੋਲਦਾ ਕਹਿੰਦਾ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਕੇ ਲਈ ਇਸ ਦੇਸ਼ ਕੇ ਲਈ ਦੀਵਾਰ ਬਣ ਕੇ ਖੜਾ ਹੋ ਗਿਆ ਸਾਨੂੰ ਖੁਸ਼ੀ ਹੋਈ ਕਿ ਮੋਦੀ ਸਾਹਿਬ ਤੋਂ ਚੰਗੀ ਗੱਲ ਮਨ ਬਣਾ ਲਿਆ ਕਿ ਅਮਰੀਕਾ ਗਾੜੀ ਝੁਕਣਾ। ਫੋਨ ਮੋਦੀ ਸਾਹਿਬ ਝੁਕ ਗਏ ਤੇ ਗੋਦੀ ਮੀਡੀਆ ਕੀ ਬੋਲਦਾ? ਕਹਿੰਦਾ ਜਿਹੜੇ ਦੁੱਧ ਦੇ ਪ੍ਰੋਡਕਟ ਭਾਵੇਂ ਦੁੱਧ ਕਹਿੰਦਾ ਸੀ ਬਾਹਰੋਂ ਆਉਣੇ ਨੇ। ਅਮਰੀਕਾ ਵਾਲੇ ਕਹਿੰਦੇ ਆ ਵੀ ਨਾਨ-ਵੈਜ ਦਾ ਮਤਲਬ ਹੁੰਦਾ ਵੀ ਮੀਟ ਵਾਲਾ ਖਾਣਾ। ਉਹ ਮੀਟ ਵਾਲੀ ਫੀਡ ਖਾਉਂਦੇ ਆ ਆਪਦੀ ਗਾਈਆਂ ਨੂੰ। ਮੀਟ ਵਾਲਾ ਕੈਲਸ਼ੀਅਮ ਦਿੰਦੇ ਆ ਆਪਦੀ ਗਾਈਆਂ ਨੂੰ। ਮੀਟ ਵਾਲੇ ਹੋਰ ਜਿਹੜੀਆਂ ਦੁੱਧ ਵਧਾਉਣੀਆਂ। ਤੇ ਗੋਦੀ ਮੀਡੀਆ ਕਹਿੰਦਾ ਵੀ ਇਹਦੇ ਨਾਲ ਦੇਸ਼ ਦੇ ਹਿੰਦੂਆਂ ਦੀਆਂ ਭਾਵਨਾਵਾਂ ਦਾ ਨੁਕਸਾਨ ਹੋਊਗਾ ਹੁਣ ਅਸੀਂ ਕਹਿੰਦੇ ਮੋਦੀ ਸਾਹਿਬ ਨੇ ਸਮਝੌਤਾ ਕਰ ਲਿਆ ਹੁਣ ਹਿੰਦੂਵਾਦੀਆਂ ਭਾਵਨਾਵਾਂ ਕਿੱਥੇ ਗਈਆਂ ਬਈ ਹੁਣ ਉਹ ਨਾਨ ਵੇਜ ਹੀ ਆਉਣਾ ਜੋ ਖਾਂਦੇ ਪੀਂਦੇ ਨੇ ਇਸ ਕਰਕੇ ਕਹਿੰਦੇ ਆ ਵੀ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਅਮਰੀਕਾ ਸਮਝੌਤੇ ਦਾ ਇੰਨਾ ਕੀ ਰੋਲਾ ਬੋਲੀ ਤੁਰੇ ਜਾਂਦੇ ਆ ਇਸ ਕਰਕੇ ਦੂਸਰਾ ਕਈ ਵਾਰੀ ਇਹਦਾ ਦੂਜਾ ਪੱਖ ਸੁਣ ਲੋ ਥੋੜਾ ਸਿਆਣ ਨਸਣੇ ਮਜ਼ਦੂਰਾਂ ਨੂੰ ਲੱਗੂ ਕਿ ਸਾਨੂੰ ਕੀ ਲੱਗੇ ਸਾਡੇ ਵਾਸਤੇ ਤਾਂ ਮਾਲ ਸਸਤਾ ਹੋ ਗਿਆ ਸ਼ਹਿਰੀ ਆਖਣਗੇ ਕਿ ਸਾਨੂੰ ਕੀ ਲੱਗੇ ਜੇ ਕਿਸਾਨ ਰੋਲਦੇ ਆ ਤੇ ਰੋਲ ਜਣ ਠੀਕ ਹੈ ਜੀ ਸਾਡੇ ਵਾਸਤੇ ਸਸਤਾ ਆ ਰਿਹਾ ਮਿਲਣਾ ਤੁਹਾਨੂੰ ਵੀ ਸਸਤਾ ਨਹੀਂ ਗੇ ਅਗਲੀ ਗੱਲ ਸੁਣ ਲੋ ਕਿਵੇਂ ਆ ਜੀਓ ਆਇਆ ਜੀਓ ਆਇਆ ਨਾ ਅਗਲੀ ਜੰਪ ਉੱਤੇ ਇਹਨੇ ਆ ਕੇ ਫਰੀ ਕਰਤਾ ਵੀ ਫਰੀ ਲੈ ਜੋ ਜਦੋਂ ਬੀਐਸ ਨਾਲ ਬਾਕੀ ਕੰਪਨੀਆਂ ਮੰਡੀਆਂ ਗਈਆਂ ਉਦੋਂ ਬਾਅਦ ਜੀਓ ਸਭ ਤੋਂ ਵੱਧ ਮਹਿੰਗਾ ਕਰ ਤੁਹਾਡੇ ਦੇਸ਼ ਦੇ ਕਿਸਾਨਾਂ ਨੂੰ ਪਹਿਲਾਂ ਇੰਨਾ ਮਾਰਨਾ ਜਦੋਂ ਆਪਣੇ ਦੇਸ਼ ਦੇ ਕਿਸਾਨ ਦੁੱਧ ਦਾ ਕਿੱਤਾ ਛੱਡ ਗਏ ਠੀਕ ਹੈ ਜੀ ਦੁੱਧ ਵਿੱਚ ਨਾ ਨਾ ਬੰਦ ਕਰਤਾ 4 ਸਾਲ ਤੁਹਾਨੂੰ ਘੱਟ ਰੇਟ ਤੇ ਦੇ ਕੇ 1 ਸਾਲ ਦੇ ਵਿੱਚ ਹੀ ਫਿਰ 4 ਗੁਣਾ ਮਹਿੰਗਾ ਵੇਚ ਕੇ ਅਗਲੇ ਨੇ ਘਾਟਾ ਪੂਰਾ ਸਸਤਾ ਤੁਹਾਨੂੰ ਵੀ ਨਹੀਂ ਜਮਾ ਇਹ ਮਤ ਸੋਚਿਓ ਮਟਰ ਸਾਡੇ ਇੱਥੇ 2 ਰੁਪਏ ਰੋਲਦੇ ਹੁੰਦੇ ਆ ਤੇ ਜਿਹੜਾ ਖਰੀਦਦਾਰ ਨੂੰ ਸੱਠਾਂ ਨੂੰ ਵੇਚਣ ਦੇ ਉਹਨੂੰ ਕਿਹੜੇ ਸਸਤੇ ਮਿਲਦੇ